ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬੁਰਜ ਡੇਅਰੀ ਫਾਰਮ ਤੇ ਆਏ ਹਾਂ ਡਾਕਟਰ ਗੁਰਸਾਹਿਬ ਸਿੰਘ ਹੋਣਾਂ ਦੇ ਫਾਰਮ ਤੇ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਮਾਲ ਰੂਟੀਨ ਦੇ ਵਿੱਚ ਹੀ ਇਹਨਾਂ ਕੋਲ ਆਉਂਦਾ ਜਾਂਦਾ ਰਹਿੰਦਾ। ਥੋੜਾ ਜਿਹਾ ਵਕਫਾ ਪੈ ਗਿਆ ਸੀ, ਉਹ ਵੀਰ ਸਾਹਿਬ ਦੇ ਨਾਲ ਆਪਾਂ ਪੂਰੀ ਗੱਲਬਾਤ ਕਰ ਲਾਂਗੇ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਠੀਕ ਹੈ ਜੀ, ਪਿੱਛੇ ਬਿਲਕੁਲ ਹੜ੍ਹਾਂ ਦੀ ਸਥਿਤੀ ਸੀ ਤੇ ਵੱਡੇ ਲੈਵਲ ਤੇ ਕਹ ਲਓ, ਠੀਕ ਹੈ ਜੀ, ਬਹੁਤ ਪੰਜਾਬ ਭਰ ਦੇ ਵਿੱਚ ਹੜ੍ਹ ਆਏ ਹੋਏ ਸਨ, ਠੀਕ ਹੈ ਜੀ। ਉਹਦੇ ਕਰਕੇ ਥੋੜਾ ਜਿਹਾ ਵੀਰ ਹੋਣਾਂ ਦਾ ਧਿਆਨ ਉਧਰਲੇ ਪਾਸੇ ਸੀ। ਇੱਕ ਬਿਲਕੁਲ ਬੰਨ ਨਜ਼ਦੀਕ ਆ ਸਤਲੁਜ ਦਰਿਆ, ਬਿਲਕੁਲ ਕੰਢੇ ਦੇ ਉੱਪਰ ਇਹ ਪਿੰਡ ਆ ਜਾਂਦਾ ਵੱਡੇ ਸਭਰਾ। ਤੇ ਅੱਜ ਪਸ਼ੂ ਵੀ ਤੁਹਾਨੂੰ ਦਿਖਾਵਾਂਗੇ, ਪੂਰੀ ਗੱਲਬਾਤ ਵੀ ਕਰਾਂਗੇ। ਤਰੀਕ ਅੱਜ ਤੁਸੀਂ ਨੋਟ ਕਰ ਲਓ 16 ਸਤੰਬਰ ਤੇ ਸਮਾਂ ਮਾਰਨਿੰਗ ਦੇ 9 ਵਜੇ ਇਹ ਵੀਡੀਓ ਬਣਾ ਰਹੇ ਆ। ਸਭ ਤੋਂ ਪਹਿਲਾਂ ਡਾਕਟਰ ਗੁਰਸਾਹਿਬ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਡਾਕਟਰ ਸਾਹਿਬ ਜੀ?
ਕਿਰਪਾ ਜੀ ਗੁਰੂ ਰਾਮਦਾਸ ਜੀ।
ਲੈ ਵੀ ਡਾਕਟਰ ਸਾਹਿਬ, ਚਲੋ ਅਨਫੋਰਚੂਨੇਟਲੀ, ਚਲੋ ਮੰਦਭਾਗੀ, ਸਾਰੇ ਭਰਾਵਾਂ ਨੂੰ ਪਤਾ ਹੀ ਆ, ਕੋਈ ਇਹਦੇ ਤੋਂ ਇਹ ਤਾਂ ਹੈ ਨਹੀਂ ਵੀ ਆਲ ਵਰਲਡ ਦੀ ਗੱਲ ਕਰ ਲਈਏ, ਸਾਰੇ ਜਾਣੂ ਆ ਕਿ ਬਹੁਤ ਵੱਡੇ ਪੱਧਰ ਤੇ ਜਿਹੜੇ ਹੜ੍ਹ ਆਏ ਸਨ ਤੇ ਹੁਣ ਵੀ ਤਕਰੀਬਨ ਚਲੋ ਸਥਿਤੀ ਹਜੇ ਵੀ ਕੋਈ ਡਾਵਾਂਡੋਲ ਹੀ ਆ, ਕੋਈ ਬਹੁਤੀ ਚੰਗੀ ਨਹੀਂ ਗੀ।
ਹਾਂਜੀ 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 ਹਾਂਜੀ
ਤੇ ਤੁਸੀਂ ਵੀ ਬਿਲਕੁਲ ਨੇੜੇ ਰਹਿ ਕੇ ਵੇਖਿਆ ਕੰਮ ਸਾਰਾ, ਉੱਤੇ ਰਹਿ ਕੇ ਵੇਖਿਆ।
ਬੰਨ ਤੇ ਮੰਨ ਕੇ ਚਲੋ ਵੀ ਸਾਡਾ ਸਿਰਫ 1.5 ਕਿਲੋਮੀਟਰ ਦਾ ਹੀ ਆ ਇੱਥੋਂ ਜਿਹੜਾ ਬੰਨ ਨੂੰ ਢਾਹ ਲੱਗੀ ਆ। ਇਸ ਵਕਤ ਸਾਡੇ ਤੋਂ 2 ਕਿਲੋਮੀਟਰ ਹੁਣ ਆਇਆ, ਹੁਣ ਵੀ ਜਿਹੜੀ ਢਾਹ ਲੱਗੀ ਬੰਨ ਨੂੰ। ਤੇ ਬਾਕੀ ਤੁਸੀਂ ਜਦੋਂ ਇੱਥੋਂ ਹਰੀਕੇ ਪੱਤਨ ਤੋਂ ਚੱਲਦੇ ਜੇ ਮੁੱਠੇ ਵਾਲੇ ਪੁਲ ਤੱਕ, ਇਹ ਸਾਰਾ ਹੀ ਬੰਨ ਕੱਚਾ ਹੋ ਗਿਆ ਏ।
ਬਿਲਕੁਲ ਜੀ। ਹਾਂ ਹਾਂ
ਤੇ ਵੇਖੋ ਜੇ ਮਾਲਕ ਦੀ ਕਿਰਪਾ ਨਾਲ ਬਚਾਅ ਹੋ ਜੇ ਤੇ ਹੋ ਜੇ, ਬਾਕੀ ਰੱਬ ਦੀ ਘੜੀ ਆ ਜੀ, ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ।
ਹੂੰ ਹੂੰ ਬਿਲਕੁਲ। ਬਾਕੀ ਡਾਕਟਰ ਸਾਹਿਬ, ਚਲੋ ਮਹੀਨੇ ਤੋਂ ਉੱਪਰ ਹੀ ਦਿਨ ਪਲੱਸ ਹੀ ਹੋ ਗਏ ਆ, ਪੂਰੇ ਕਾਰਜ ਚੱਲਣ ਦੇ ਅਜੇ ਤੱਕ ਵੀ।
ਬਸ ਮੈਂ ਤਾਂ ਲੋਕਾਂ ਦਾ, ਹਾਂਜੀ, ਲੋਕਾਂ ਦਾ ਧੰਨਵਾਦ ਕਰਦਾ। ਆਪਾਂ ਜਦੋਂ ਵੀਡੀਓ ਪਾਉਣੇ ਹਨਾ, ਕੋਈ 60-60 ਟਰਾਲੇ ਵੀ ਇੱਕ ਜਾਣੇ ਜਾਂਦੇ ਆ, ਇੱਕ ਇੱਕ ਬੰਦੇ ਨੇ ਤੋੜਿਆਂ ਦੇ ਭਰ ਕੇ, ਚਾਹੇ ਉਹ ਰਾਸਤ ਪਾਣੀ ਦਾ ਹੋ ਗਿਆ, ਸੰਦ ਸਮਾਨ ਕੋਈ ਵੀ ਆ, ਕਿਸੇ ਨੂੰ ਲੋੜਵੰਦ ਪਰਿਵਾਰ ਤੱਕ ਪਹੁੰਚਿਆ ਜੀ ਸਮਾਨ, ਉਹਨਾਂ ਦਾ ਹੀ ਧੰਨਵਾਦ ਕਰਦੇ ਆ ਜਿੰਨਾ ਇੰਨਾ ਰਾਸ਼ਨ ਲੈ ਕੇ ਤੇ ਜਿਹੜੇ ਹੜ੍ਹ ਪੀੜਤ ਪਰਿਵਾਰ ਸੀ ਉਹਨਾਂ ਤੱਕ ਪਹੁੰਚਾਇਆ ਜੀ।
ਹਾਂਜੀ, ਬਿਲਕੁਲ ਬਿਲਕੁਲ। ਹੂੰ ਹੂੰ ਠੀਕ ਹੈ, ਠੀਕ ਆ। ਲਓ ਵੀ ਬਾਕੀ ਡਾਕਟਰ ਗੁਰਸਾਹਿਬ ਸਿੰਘ ਹੋਣੀ ਵੀ ਜਿਹੜੀ ਆ ਅਪਡੇਟ ਆ ਨਿਊਜ਼ ਇੱਥੋਂ ਦਿੰਦੇ ਰਹੇ ਆ ਵੀਰ ਹੋਣੀ, ਬਿਲਕੁਲ ਮਹੀਨੇ ਦੇ ਦੌਰਾਨ ਜਿਹੜਾ ਹੁਣ ਸਮਾਂ ਹੋ ਗਿਆ ਤੇ ਮਾਰਨਿੰਗ, ਸਵੇਰ, ਸ਼ਾਮ, ਹਨੇਰੇ ਸਵੇਰੇ ਮੈਨੂੰ ਲੱਗਦਾ ਵੀ ਜਦੋਂ ਤਾਰਾ ਇੱਕ ਇੱਕ ਹਾਂ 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 ਵੀ ਕੋਈ ਢਾਹ ਲੱਗਦੀ ਸੀ, ਕੋਈ ਮੁਸ਼ਕਲ ਆਉਂਦੀ ਸੀ ਤੇ ਉਸੇ ਟਾਈਮ ਮੈਨੂੰ ਲੱਗਦਾ ਵੀ ਉਹ ਭੈਣ ਭਰਾਵਾਂ ਦੇ ਸਾਹਮਣੇ ਪੇਸ਼ ਹੋ ਜਾਂਦੀ ਸੀ ਖਬਰ।
ਹਾਂ, 24 ਘੰਟੇ, ਮਤਲਬ ਰਾਤ ਵੀ 2 ਵਜੇ ਵੀ ਜਦੋਂ ਮਾੜਾ ਜਿਹਾ ਬੰਨ ਟੁੱਟਣ ਲੱਗਦਾ ਸੀ ਤੇ ਉਦੋਂ ਸੰਗਤਾਂ ਨੂੰ ਕਹਿ ਦਈਦਾ ਜੀ। ਹਾਂਜੀ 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 ਪਹੁੰਚ ਜਾਈਦਾ।
ਤੇ ਨੁਕਸਾਨ ਬਹੁਤ ਵੱਡਾ ਹੋ ਗਿਆ ਹਨਾ।
ਨੁਕਸਾਨ ਤੇ ਸੰਧੂ ਸਾਹਿਬ ਤੁਹਾਨੂੰ ਪਤਾ ਇਹ ਮੁੱਠਿਆਂ ਵਾਲੇ ਪਿੰਡ ਜਿਹੜੇ ਕਾਲੇ ਕੇ, ਦੁੱਲੇ ਕੇ, ਫੱਤੇ ਵਾਲਾ, ਇਹ ਸਾਰੇ ਪਿੰਡ ਵਿੱਚ ਆ ਗਏ ਆ।
ਹਾਂ ਬਿਲਕੁਲ ਬਿਲਕੁਲ।
ਜਾਂ ਸਾਡਾ ਇੱਧਰ ਵਾਲਾ ਲਾਗੇ ਕਿਲੋਮੀਟਰ ਤੇ ਕੁੱਤੀ ਵਾਲਾ, ਇਹ ਸਾਰੇ ਹੀ ਪੈਲੀ ਉਧਰ ਹੀ, ਤੇ ਪਿੱਛੇ ਜਿਹੜੇ ਪਿੰਡ ਹਰੀਕਾ ਤੱਕ ਇਹ ਸਾਰੇ ਹੀ ਬੂਹ ਤੱਕ ਇਹਨਾਂ ਦੀ ਪੈਲੀ ਵੀ ਸਾਰੀ ਵਿੱਚ ਹੀ, ਸਾਰੀ ਤਬਾਹ ਹੋ ਗਈ ਆ ਜੀ।
ਹਾਂ ਹਾਂ ਬਿਲਕੁਲ ਬਿਲਕੁਲ। ਬਾਕੀ ਡਾਕਟਰ ਸਾਹਿਬ, ਜਿਹੜੀ ਆਪਣੀ ਇੱਧਰਲੇ ਪਿੰਡ ਜ਼ਮੀਨਾਂ ਆ ਜਾਂਦੀਆਂ ਸਭਰਾਵਾਂ ਏਰੀਆ ਵਾਲੀਆਂ, ਤੇ ਸਭ ਤੋਂ ਵੱਡੀ ਗੱਲ ਆ ਵੀ ਸੰਗਤ ਦਾ ਬੜਾ ਵੱਡਾ ਸਹਿਯੋਗ ਤੇ ਮਹਾਂਪੁਰਸ਼ਾਂ ਦਾ ਬੜਾ ਵੱਡਾ।
ਹਾਂਜੀ ਹਾਂਜੀ ਸੰਜੋਗ ਰਿਹਾ ਜੀ। ਇਹ 15 ਪਿੰਡ ਆ ਜਿਹੜੇ ਬਚਾਅ ਹੋ ਗਿਆ ਏ, ਘੱਟੋ ਘੱਟ 15 ਪਿੰਡਾਂ ਨੂੰ ਢਾਹ ਲੱਗ ਜਾਣੀ ਜੇ ਇੱਥੋਂ ਸ਼ੁਰੂ ਹੁੰਦਾ ਤੇ ਜਿਹੜੇ ਅਗਲੇ 2023 ਦੇ ਵਿੱਚ ਹੀ ਪਰਿਵਾਰ ਨਹੀਂ ਉੱਠਿਆ ਵੀ ਇੰਨੀ ਉਦੋਂ ਤਬਾਹੀ ਹੋਈ, ਕਿਸੇ ਦੇ ਟਰੈਕਟਰ ਰੁੜ ਗਏ, ਹੁਣੇ ਵੀ ਤੁਹਾਡੇ ਸਾਹਮਣੇ ਟਰੈਕਟਰ ਰੁੜਿਆ ਤੇ ਜਿਹੜੀ ਵੀਡੀਓ ਪਾਈ ਆ ਤੇ ਉਹ ਵੀਰ ਨੂੰ ਟਰੈਕਟਰ ਮਿਲ ਗਿਆ ਨਾਲ।
ਹਾਂਜੀ, ਠੀਕ ਆ, ਠੀਕ ਆ ਜੀ, ਠੀਕ ਆ ਜੀ। ਹਾਂ ਬਿਲਕੁਲ ਬਿਲਕੁਲ। ਮਿਲ ਗਿਆ ਟਰੈਕਟਰ।
ਹਾਂਜੀ ਹਾਂਜੀ
ਬਹੁਤ ਨੁਕਸਾਨ ਹੋਇਆ, ਚਲੋ ਮਾਲਕ ਸੱਚੇ ਪਾਤਸ਼ਾਹ ਕਿਰਪਾ ਕਰਨ।
ਸਭ ਤੋਂ ਵੱਡਾ ਗੁਰਦਾਸਪੁਰ ਜੀ ਜਦੋਂ ਵੇਖ ਕੇ ਆਇਆ ਮੈਂ, ਗਾਵਾਂ ਵੀ ਰੁੜ ਗਈਆਂ, 42 ਲਾਸ਼ਾਂ ਇੱਕੇ ਥਾਂ ਹੀ ਪਈਆਂ ਸੀ।
ਬਿਲਕੁਲ। ਹਾਂ, ਵੀ ਜਿਹੜੇ ਰਾਵੀ ਦਰਿਆ ਨੇ ਬੜੀ ਵੱਡੀ ਮਾਰ ਉੱਥੇ ਕੀਤੀ ਆ।
ਹਾਂਜੀ, ਜਿਹੜਾ ਪਠਾਨਕੋਟ ਤੋਂ ਟੁੱਟਾ ਸੀ ਨਾ, ਉਹ 42 ਲਾਸ਼ਾਂ ਇੱਕੇ ਥਾਂ ਹੀ ਜਿਹੜੀਆਂ ਉੱਥੇ ਰਮਦਾਸ ਰਈ ਵਾਲੀ ਸਾਈਡ ਜਿਹੜੀ ਬੰਦੇ ਨੇ, ਉਹਦੇ ਨਾਲ ਮੈਂ ਗੱਲਬਾਤ ਕੀਤੀ ਤੇ 42 ਲਾਸ਼ਾਂ ਦਾ ਮੈਂ ਅੱਖੀਂ ਵੇਖਿਆ, ਜਿਹੜੀ ਹੱਥੀਂ ਚੁੱਕੀਆਂ।
ਹਾਂ ਹਾਂ, ਆਪਣੇ ਇਨਸਾਨੀਆਂ ਬੰਦਿਆਂ ਦੇ ਵਿੱਚ।
ਹਾਂ, ਇਨਸਾਨ, ਹਾਂਜੀ, ਬੰਦਿਆਂ ਦੀਆਂ ਜੀ। ਵੇਖੋ ਜੀ ਕਿੱਡੀ ਵੱਡੀ ਆਫਤ ਆਈ ਦੁਨੀਆ ਤੇ, ਮਹਾਰਾਜ ਕਰੋਪੀ ਹੈ ਜੀ ਇਹ ਵਕਤ ਕਲਯੁੱਗ ਆ।
ਠੀਕ ਆ, ਬਾਕੀ ਚਲੋ ਡੰਗਰਾਂ ਦੀ ਆਫਤ ਆਈ। ਬਿਲਕੁਲ ਜੀ। ਚਲੋ ਮਾਲਕ ਭਲੀ ਕਰੇ ਸੱਚੇ ਪਾਤਸ਼ਾਹ, ਆਉਣ ਵਾਲਾ ਥੋੜਾ ਸਮਾਂ ਸੁਖਾਲਾ ਹੋਵੇ ਛੇਤੀ ਤੋਂ ਛੇਤੀ ਤੇ।
ਹਾਂਜੀ ਹਾਂਜੀ। ਵੇਖੋ ਜੀ, ਕਈਆਂ ਦੇ ਤਾਂ ਸਾਰਾ ਸਾਰਾ ਮਾਲ ਹੀ ਰੁੜ ਗਿਆ, ਦੁੱਧ ਪੀਣ ਲਈ ਨਹੀਂ ਰਿਹਾ।
ਬਿਲਕੁਲ ਜੀ। ਹਾਂ।
ਤੇ ਚਲੋ ਫਸਲਵਾੜੀ ਤੋਂ ਜਿੱਥੇ ਬੰਦੇ ਨੇ ਵਿਆਹ ਕਰਨਾ ਇੱਕ ਕੁੜੀ ਦਾ ਤੇ ਜਾਂ ਹੋਰ ਕਾਰੋਬਾਰ ਕਰਨੇ, ਉਹ ਸਾਰੇ ਦਾ ਸਾਰਾ ਹੀ ਤਬਾਹ ਹੀ ਹੋ ਗਿਆ ਸਾਰਾ ਕੁਝ ਫਸਲਵਾੜੀ।
ਹੂੰ ਹੂੰ ਨੇ 100 ਕਾਰਜ ਕਰਨੇ ਹੁੰਦੇ, ਬਿਲਕੁਲ
ਤੇ ਜਿਹੜੇ ਵਿਆਜ ਤੋਂ ਚੜੀ ਜਾਣਾ ਆੜਤੀਆਂ ਵਾਲਾ, ਵਿਆਜ ਤੇ ਪਈ ਜਾਂਦਾ ਜੀ।
ਬਿਲਕੁਲ। ਉਹ ਤਾਂ ਨਿਰੰਤਰ ਕੰਮ ਚੱਲ ਸੋ ਚੱਲ ਚੱਲੀ ਜਾਣਾ।
ਹਾਂਜੀ ਹਾਂਜੀ।
ਤੇ ਚਲੋ ਬਾਕੀ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਆ, ਮਾਲਕ ਆਉਣ ਵਾਲੇ ਸਮੇਂ ਦੇ ਵਿੱਚ ਹੀ ਹਾਲਾਤ ਸੁਖਾਲੇ ਬਣਾ ਕੇ ਰੱਖੇ।
ਕਿਰਪਾ ਕਰੇ ਗੁਰੂ ਰਾਮਦਾਸ। ਅੱਜ ਵੀ ਅਖੰਡ ਪਾਠ ਸਾਹਿਬ ਦਾ ਭੋਗ ਹੈ ਜੀ, ਤੇ ਬਸ ਉੱਥੇ ਹੀ ਚੱਲੇ ਹੁਣ ਆਪਾਂ।
ਅੱਛਾ ਜੀ,
ਸਰਬੱਤ ਸੰਗਤਾਂ ਦੇ ਭਲੇ ਲਈ ਰਖਵਾਇਆ ਸੀ, ਇੱਥੇ ਲਾਗੇ ਘੜੁੰਮ ਪਿੰਡ ਆ ਤੇ ਉੱਥੇ ਮਹਾਰਾਜ ਗੁਰੂ ਰਾਮਦਾਸ ਕਿਰਪਾ ਕਰੇ ਸਰਬੱਤ ਦੇ ਭਲੇ ਲਈ।
ਠੀਕ ਆ ਜੀ, ਬਿਲਕੁਲ ਜੀ ਬਿਲਕੁਲ। ਸੋ ਨਾਲ ਦੀ ਨਾਲ ਹੀ ਅੱਜ ਅੱਸੂ ਮਹੀਨੇ ਦੀ ਸੰਗਰਾਂਦ ਆ ਤੇ ਸਾਰੇ ਦੇਸ਼ ਵਿਦੇਸ਼ ਵਿੱਚ ਭੈਣ ਭਰਾ ਬੈਠੀਆਂ ਸੰਗਤਾਂ, ਸਮੂਹ ਸਿੱਖ ਭਾਈਚਾਰੇ ਨੂੰ ਰੱਬ ਚੜ੍ਹਦੀ ਕਲਾ ਦੇ ਵਿੱਚ ਰੱਖੇ, ਠੀਕ ਆ ਜੀ।
ਅਸੀਂ ਸੰਗਰਾਂਦ ਵੀ ਆਦਾ ਭੋਗ ਵੀ ਆ। ਚੜ੍ਹਦੀ ਕਲਾ ਹੀ ਰੱਖੇ ਗੁਰੂ ਰਾਹ ਦਾ ਮਹੀਨਾ ਨਾ ਸੁੱਖ ਸੁੱਖਾਂ ਨਾਲ ਬਤੀਤ ਕਰੇ।
ਲੱਖ ਲੱਖ ਵਧਾਈਆਂ।
ਜਿਹੜਾ ਪਿੱਛੇ ਦਿਨ ਲੰਘ ਗਿਆ ਇਹ ਮਹਾਰਾਜ ਭੁਲਾਵੇ ਉਹਨਾਂ ਨੂੰ ਤੇ ਚੰਗੇ ਹੀ ਕੰਮ ਤੇ ਲੱਗਣ ਮੇਰੇ ਵੀਰ ਸਾਰੇ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ।
ਓਕੇ ਡਾਕਟਰ ਗੁਰਸਾਹਿਬ ਸਿੰਘ ਜੀ, ਤਕਰੀਬਨ ਚਲੋ ਇੱਕ ਮਹੀਨੇ ਬਾਅਦ ਜਿਹੜੀ ਚਲੋ ਵਾਪਸੀ ਹੋਈ ਆ ਤੇ ਫਿਲਹਾਲ ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਸੀ, ਉਹ ਰੁਝਾਨ ਥੋੜਾ ਜਿਹਾ ਤੁਹਾਡਾ ਉਧਰਲੇ ਪਾਸੇ ਜ਼ਿਆਦਾ ਸੀਗਾ।
ਪੰਜ ਵਹਿੜਾਂ ਆਪਣੇ ਪੰਜੇ ਹੀ ਸੂਈਆਂ ਜੀ। ਹਾਂਜੀ ਹਾਂਜੀ ਹਾਂਜੀ। ਚਲੋ ਹੁਣ ਗੁਰੂ ਰਾਮਦਾਸ ਦੀ ਮਿਹਰ ਹੀ ਰਹਿਣੀ, ਹੁਣ ਆਪਾਂ ਧਿਆਨ ਇੱਧਰ ਆ। ਚਲੋ ਜੋ ਮਹਾਰਾਜ ਨੇ ਕਰਤਾ, ਜਿਹੜਾ ਟਾਈਮ ਲੰਘ ਗਿਆ, ਚਲੋ ਉਹਦੇ ਗਾੜੀ ਜੋਰ ਨਹੀਂ।
ਠੀਕ ਆ, ਠੀਕ ਆ ਜੀ, ਠੀਕ ਆ। ਅੱਛਾ ਡਾਕਟਰ, ਅੱਜ ਵਹਿੜਾਂ ਦੀ ਗੱਲ ਕਰੀਏ, 5 ਵਹਿੜਾਂ ਨੇ ਆਪਣੇ ਕੋਲ, ਸਾਰਾ ਮਾਲ ਸੋਇਆ।
ਪੰਜ ਵਹਿੜਾਂ, ਪੰਜ ਹੀ ਬੜੀਆਂ ਕੁਆਲਿਟੀ ਵਾਲੀਆਂ, ਬਰੀਡ ਵਾਲੀਆਂ, ਸੂਇਆ ਸਵਾਇਆ, ਦੋਵਾਂ ਮਗਰ ਵੱਛੀਆਂ ਜੀ, ਤੇ ਨਾ ਮਗਰ ਵੱਛੇ।
ਠੀਕ ਆ ਜੀ, ਦੋ ਮਗਰ ਵੱਛੀਆਂ ਦਿਖਾਵਾਂਗੇ, ਮਾਲ ਦੋਸਤੋ ਸਾਰਾ ਸੋਇਆ ਸਵਾਇਆ, ਠੀਕ ਆ ਜੀ।
ਹਾਂਜੀ।
ਕ੍ਰਾਸ ਬਰੀਡ ਹੀ ਆ ਤਕਰੀਬਨ, ਜੇਕਰ ਵੇਖੀਏ ਤੇ ਜਰਸੀ ਬਰੀਡ ਦੇ ਵਿੱਚ ਵਹਿੜਾਂ ਨੇ, ਕ੍ਰਾਸ ਬਰੀਡ ਹੀ ਆ।
ਜਰਸੀ ਦੇ ਜਰਸੀ ਜ਼ਿਆਦਾ ਕ੍ਰੋਸ ਹੀ ਆ, ਇਹ ਵੀ HF ਦੀ ਵਹਿੜ ਆਪਣੀ।
ਤੇ ਸ਼ੁਰੂਆਤ ਇੱਥੋਂ ਕਰ ਲੈਂਦੇ ਆ ਡਾਕਟਰ, ਇਸੇ ਵਹਿੜ ਤੋਂ, ਜਰਸੀ ਵਿੱਚ ਕ੍ਰਾਸ ਜਿਹੜੀ ਆ।
ਹਾਂਜੀ ਹਾਂਜੀ। ਇਹ ਵਹਿੜ ਮਤਲਬ ਤਾਜੀ ਸੂਈ ਆ ਦਿਹਾੜੀ ਡੰਗ ਦੀ, ਤੇ ਇਹਦੇ ਥੱਲੇ 16-17 ਲੀਟਰ ਬੋਲਾ।
ਲਾ
ਕੋਈ ਦੋ ਟਾਈਮ ਚੋਲੇ ਮੇਰੇ ਵੱਲੋਂ, ਕੋਈ ਤਿੰਨ ਟਾਈਮ ਚੋਲੇ ਤੇ ਭਾਵੇਂ ਕੋਈ ਚਾਰ ਟਾਈਮ, ਤਸੱਲੀ ਕਰ ਲੇ।
ਠੀਕ ਆ ਜੀ, ਆ ਲਓ ਜੀ, ਆ
ਪਿਛਲੇ ਸੂਏ ਜਿਹੜਾ ਦੁੱਧ ਭਾਜੀ ਕੱਢਿਆ ਸੇਵਾ ਨਾਲ 22 ਲੀਟਰ ਕੱਢਿਆ ਵੀ, ਹੱਕ ਵੀ ਰੱਖਦੀ ਆ।
ਠੀਕ ਆ ਜੀ।
ਤੇ ਥਣ ਲੇਵੇ ਦੀ ਗੱਲ ਕਰੀਏ, ਵੇਖੋ ਕਿੱਡੀ ਕੁਆਲਿਟੀ ਆ ਤੇ ਬਰੀਡ ਕਿੱਡੀ ਵਧੀਆ।
ਅੱਜ ਦੂਜਾ ਤੀਜਾ ਦਿਨ ਹੀ ਆ।
ਹਾਂਜੀ, ਦੂਸਰਾ ਦਿਨ ਦੇ ਵਿੱਚ 17 ਲੀਟਰ ਬੋਲਾ ਗਰੰਟੀ ਵਾਲਾ ਕੰਡੇ ਵਾਲਾ ਵਾ, ਤੇ 22 ਲੀਟਰ ਪਹਿਲਾਂ ਨੇ ਕੱਢਿਆ।
ਲਓ ਜੀ,
ਮੌਸਮ ਵਧੀਆ ਆ ਗਿਆ ਨਾ ਹੁਣ ਤੇ, ਚਲੋ ਮਾਲਕ ਦੀ ਕਿਰਪਾ ਵਾ, ਅੱਸੂ ਦਾ ਮਹੀਨਾ ਠੰਡਾ ਮੌਸਮ ਆ, 24-25 24-25 ਲੀਟਰ ਗੁਰੂ ਰਾਮਦਾਸ ਦੀ ਮਿਹਰ ਨਾਲ ਦੇਈ ਜਾਊਗੀ ਜੀ।
ਬਿਲਕੁਲ, ਹਾਂ ਬਿਲਕੁਲ।
ਹੱਕ ਵੀ ਰੱਖਦੀ ਸੰਧੂ ਸਾਹਿਬ।
ਲਓ ਵੀ 16 ਕੁ ਲੀਟਰ ਹੁਣ ਬੌਲੇ ਤੋਂ ਸਟਾਰਟਿੰਗ ਕੀਤੀ ਆ, ਮਗਰ ਵੱਛੀ ਆ।
ਵੱਛੀ ਵਿਖਾਵਾ ਜਿਹੜਾ ਕਰਦੀ ਨਾ ਸੰਧੂ ਸਾਹਿਬ, ਇਹ ਕਰਦੀ ਜੇ 20 ਲੀਟਰ ਦਾ, ਜੇ ਆਪਾਂ ਝਿੱਗ ਸਣੇ ਜਿਹੜਾ 17 ਲੀਟਰ ਵਾ, ਪੱਕੀ ਦੀ ਗੱਲ ਕੀਤੀ ਵੀ 17 ਲੀਟਰ ਬੋਲੇ ਤੇ ਸਟਾਰਟਿੰਗ ਕੀਤੀ, ਮਗਰ ਵੱਛੀ, ਭੂਰ ਛੱਟਾ ਕੋਈ ਨਹੀਂ ਜੇ।
ਹਾਂ ਠੀਕ ਆ, ਠੀਕ ਆ ਜੀ।
ਆਹ ਵੇਖੋ ਤੇ ਵੱਛੀ ਕਿੱਡੀ ਕੁਆਲਿਟੀ ਵਾਲੀ ਆ,
ਇਧਰੋਂ ਇੱਕ ਬਹਿਣੀ ਵਾਲੇ ਪਾਸਿਓਂ ਦਿਖਾ ਦਿਓ, ਠੀਕ ਠੀਕ ਆ ਜੀ। ਮਗਰ ਵੱਛੀ ਆ, ਚਲੋ ਪਲੱਸ ਪੁਆਇੰਟ ਮਗਰ ਵੱਛੀ ਆ। ਅਡਰ ਕੁਆਲਿਟੀ ਬਹੁਤ ਸੋਹਣੀ ਆ, ਮੁੱਠੀ ਮੁੱਠੀ ਥਾਣ, ਵੇਨ ਸਮੂਨ ਲੇਵੇ ਦੇ ਉੱਪਰ ਕਰਦੀ ਆ।
ਬੜੀ ਸੋਹਣੀ। ਮੈਂ ਕਿਹਾ ਕਿਰਪਾ ਗੁਰੂ ਰਾਮਦਾਸ ਦਾ ਬੜਾ ਸਾਹਿਬ ਦੀ। ਇੱਧਰ ਵੇਖੋ
ਆਹ ਦੇਖੋ ਜੀ, ਮੁੱਠੀ ਮੁੱਠੀ ਥਾਣ ਆ, ਵਿਰਲ ਵੰਡ ਚੰਗੀ ਆ, ਚੁਬਾਵਾ ਚੰਗਾ।
ਤੇ ਫਿਰ ਇੱਧਰ ਦੇਖੋ,
ਬਾਕੀ ਤੁਸੀਂ ਇਹ ਸਾਹਮਣੇ ਵੇਖ ਸਕਦੇ ਜੇ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੱਤੀਆਂ ਤੁਹਾਨੂੰ, ਠੀਕ ਆ।
ਚਵਾਈ ਬੜੀ ਵਧੀਆ ਸੰਧੂ ਸਾਹਿਬ, ਵੇਨਸ ਵੀ ਬਹੁਤ ਵਧੀਆ।
ਤੇ ਮਗਰ ਇਹਦੇ ਵੱਛੀ ਆ, ਨਾੜੂਆ ਚੈੱਕ ਕਰਾ ਦਿਓ, ਨਾੜੂਆ ਨਾਲ ਆ ਬੱਚੇ ਦੇ।
ਹਾਂਜੀ ਹਾਂਜੀ।
ਸਾਰੇ ਗਿੱਲੇ ਨਾੜੂ ਦੇ ਵਿੱਚ ਹੀ ਬੱਚੇ ਆ ਸੰਧੂ ਸਾਹਿਬ।
ਤੇ ਡਾਕਟਰ ਸਾਹਿਬ ਕੀ ਡਿਮਾਂਡ, ਕੀ ਮੁੱਲ ਕਰਾਂਗੇ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, 80,000 ਦੀ ਦੇ ਦਾਂਗੇ।
ਹਾਂ ਹੈ 80,000 ਦੀ ਕੋਈ ਜਾਇਜ਼ ਜਾਇਜ਼ ਕਰਕੇ ਦੇ ਦਈਏ।
80 ਦੀ ਬਿਲਕੁਲ ਜਾਇਜ਼। ਹਾਂਜੀ ਸੰਧੂ ਸਾਹਿਬ ਬਿਲਕੁਲ ਜਾਇਜ਼, ਥਾਂ ਲੇਵਾ ਨਹੀਂ ਮਿਲਦਾ ਜੀ।
ਮੈਨੂੰ ਲੱਗਦਾ ਵੀ ਚਲੋ ਸਾਰੇ ਭਰਾ ਜਾਣੂ ਆ, ਬਾਕੀ ਤੁਸੀਂ ਵੀ ਥੋੜਾ ਜ਼ਿਆਦਾ ਜਾਣੂ ਜੇ ਹਾਲਾਤਾਂ ਤੋਂ, ਜਾਇਜ਼ ਕਰਕੇ।
ਹਾਂਜੀ ਹਾਂਜੀ ਹਾਂਜੀ। ਬਾਕੀ ਨਾ ਵਹਿੜਾਂ ਥੋੜੀਆਂ ਜਿਹੀਆਂ ਨਾ ਜਾਂ ਸੂਆ ਘੱਟ ਆ, ਚਲੋ ਅਸੀਂ ਫਿਰਦੇ ਆਏ, ਚਲੋ ਇੰਨੇ ਚਿਰ ਬਾਹਰ ਨਿਕਲੇ ਆ, ਬਾਹਰ ਨਾ ਮਾਲ ਹੀ ਨਹੀਂ ਚੰਗਾ ਹੈਗਾ ਜੀ, ਨਹੀਂ ਹੈਗਾ।
ਹਾਂ ਤਾਂ ਸਾਫ ਮਾਲ ਵੀ ਬੜਾ ਔਖਾ ਜੀ।
ਆਹ ਵੇਖੋ ਇਹ ਵੱਛੀ ਕਿੱਡੀ ਵੱਡੀ ਦਿੱਤੀ ਇਹਨੇ, ਬੜੀ ਕੀ ਆ ਪਰ ਵੱਛੀ ਦਿੱਤੀ ਆ।
ਲਓ ਜੀ ਵੱਛੀ ਮਗਰ ਪਲੀ ਪਲੀਤੀ ਆ, ਪੂਰੀ ਸੋਹਣੀ ਗਰੋਥ ਆ, ਹਾਈਟ ਕੱਦ ਸੋਹਣਾ ਵੱਛੀ ਦਾ।
ਹਾਈ ਦੀ ਉਹ ਮਾਰੀ ਹਿਮਾਚਲ ਵਾਲੀ ਜਰਸੀ ਜਿੱਦਾਂ ਦਾ ਕੱਦ ਇਹਦਾ।
ਹਾਂ ਹਾਂ, ਗੱਲ ਇਸ ਤਰ੍ਹਾਂ ਹੀ ਆ। 80,000 ਦੀ ਆ, ਕੋਈ ਵਿੱਚੋਂ ਕਰਨੀ ਛੋੜ ਕਰ ਦਾਂਗੇ।
ਹਾਂਜੀ, ਕਰਦਾ ਕੋਈ ਨਹੀਂ ਮਾਨ ਤਾਂ ਜਿਹੜਾ ਦੂਰੋਂ ਨੇੜੇ ਵੀ ਭੈਣ ਇੱਧਰ ਲੋ ਕਿੰਨੀ ਮਿਹਨਤ ਆ। ਇਹ ਨਾ ਕੁਆਲਿਟੀ ਦੇ ਪੈਸੇ ਮੰਗੇ ਮੈਂ ਇਹਦੇ,
ਆਹ ਦਿਖਾ ਦਿਓ ਬਸ ਠੀਕ ਹੈ। ਲਓ ਵੀ 80,000 ਮੁੱਲ ਆ, ਬਾਕੀ ਮਾਨਤਾਨ ਹੋ ਜਾਊਗਾ, ਮੌਕੇ ਤੇ ਕਰ ਲਿਓ ਸੰਪਰਕ।
ਕਰਾਂਗੇ ਜੀ।
ਸੈਕਿੰਡ ਨੰਬਰ ਤੇ ਇੱਧਰ ਵੱਛੀ ਦਿਖਾਉਣੇ ਆ ਤੁਹਾਨੂੰ ਇੱਕ ਹੋਰ।
ਇਹ ਪਲੂਣ ਮੱਛੀ ਸੂਈ ਜੇ, ਕੱਲ ਹੀ ਸੂਈ ਆ ਤੇ ਜੇਰ ਆਪਣੇ ਸਾਹਮਣੇ ਪਈ।
ਆਹ ਦਿਖਾਓ,
ਇਹ ਦੋਵਾਂ ਦੀ ਜੇਰ ਦੀ ਗਰੰਟੀ ਜੇ, ਜੇਰ ਦੋਵਾਂ ਸਾਹਮਣੇ ਪਈ ਆਪਣੇ।
ਠੀਕ ਆ। ਮਗਰ ਇਹਦੇ ਵੀ ਵੱਛੀ ਆ ਗਈ।
ਹਾਂਜੀ ਹਾਂਜੀ।
ਲਓ ਵੀ ਇੱਕ ਮਗਰ ਜਰਸੀ ਬਰੀਡ ਦੇ ਵਿੱਚ ਹੀ ਵੱਛੀ ਆ, ਨਾੜੂਆ ਨਾਲ ਆ।
ਖੁਦ ਵੀ ਇਹ ਜਰਸੀ ਤੇ ਮਗਰ ਜਰਸੀ ਤੇ ਨਹੀਂ ਜੀ, ਕੱਲ ਸੂਈ ਹੈ ਜੀ, ਕੱਲ ਹੀ ਸੂਈ ਹੈ, ਝੂਠ ਨਹੀਂ ਬੋਲਣਾ।
ਅੱਜ ਦੂਜਾ ਤੀਜਾ ਦਿਨ ਕੱਲ, ਤੇ ਸੂਆ ਪਲੂਣੀ ਪਹਿਲਾ ਕਿ ਦੂਜਾ?
ਪਹਿਲਣ ਪਹਿਲਣ ਪਹਿਲਣ।
ਪਹਿਲਾ ਸੂਆ ਇਹ ਵੱਛੀ ਤੁਹਾਨੂੰ ਦਿਖਾ ਰਹੇ ਆ ਸੈਕਿੰਡ ਨੰਬਰ ਤੇ। ਮਗਰ ਵੀ ਵੱਛੀ ਏ, ਆਪ ਵੀ ਵੱਛੀ ਆ, ਠੀਕ ਆ ਜੀ। ਸੋ ਕੱਲ ਦੀ ਸੂਈ ਆ, ਬੌਲੇ ਦੇ ਉੱਤੇ ਆ, ਕੋਈ ਦੋ ਕੁ ਚਵਾਈਆਂ ਹੋਈਆਂ ਨੇ ਅਜੇ ਤੱਕ ਤਕਰੀਬਨ।
ਚਵਾਈ ਬੜੀ ਵਧੀਆ ਸੰਧੂ ਸਾਹਿਬ, ਜਿੰਨੀ ਇਹਨੂੰ ਵਧੀਆ ਚਵਾਈ ਲੱਗੀ ਬੜੀ ਘੱਟ ਵੇਖੀ ਦੀ ਆ।
ਹਾਂ ਹਾਂ, ਆਹ ਦੇਖੋ,
ਤੇ ਬਾਕੀ ਲੇਵਾ ਵੇਖੋ ਖੁੱਚਾ ਦੇ ਉੱਤੇ ਤੇ ਇਹ ਪਾੜ ਵਾਲਾ ਲੇਵਾ, ਇਹ ਤੇ ਘੜ ਘੜ ਕੇ ਮਹਾਰਾਜ ਨੇ ਇਹਨੂੰ ਲੇਵਾ ਲੱਗਾ ਜੀ।
ਹਾਂ
ਤੇ ਬਾਕੀ ਥਣ ਲੇਵੇ ਦੀ ਬੜੀ ਕੁਆਲਿਟੀ ਵਧੀਆ, ਬਰੀਡ ਵੀ ਚੰਗੀ ਕੁਆਲਿਟੀ, ਪਲੱਸ ਪੁਆਇੰਟ। ਬਾਕੀ ਸੰਧੂ ਸਾਹਿਬ ਜਿਹੜੀ ਇਹਨੇ ਨਾ ਵੱਛੀ ਦੇ ਦਿੱਤੀ ਨਾ, ਸਭ ਤੋਂ ਵੱਡੀ ਗੱਲ ਆ।
ਆਹ ਦੇਖੋ, ਇੱਕ ਗੇੜਾ ਹੋਰ ਕਢਾਓ ਡਾਕਟਰ ਇਹਨੂੰ।
ਬਾਕੀ ਨਾ ਸੰਧੂ ਸਾਹਿਬ ਤੁਹਾਨੂੰ ਪਹਿਲਾਂ ਹੀ ਪਤਾ ਵੀ ਆਪਾਂ ਮਾਲ ਚੰਗਾ ਹੀ ਲਈਦਾ, ਮਾੜਾ ਮਾਲ ਨਹੀਂ ਆਪਾਂ ਲਈਦਾ।
ਲਓ ਜੀ ਵੱਛੀ ਬਹੁਤ ਸੋਹਣੀ ਹੈ, ਠੀਕ ਆ ਜੀ, ਨਿਰੀ ਟੂਬ ਆ ਬਿਲਕੁਲ। ਹਾਈਟ ਲੈਂਥ ਦੀ ਗੱਲ ਕਰੀਏ, ਜਰਸੀ ਵਹਿੜਾ ਆਪਾਂ ਐਡੇ ਕੱਦ ਕਾਠ ਦੇ ਵਿੱਚ ਅਕਸਰ ਦੇਖਦੇ ਆ।
ਤੇ ਲੇਵਾ ਵੀ ਬੜਾ ਸੋਹਣਾ ਲੱਗਾ ਨਾ ਸੰਧੂ ਸਾਹਿਬ।
ਤੇ ਛੋਟਾ ਕੰਨ, ਬੋਦੀ ਵਾਲੀ ਵੱਛੀ ਆ, ਕਾਫੀ ਕਲਰ ਦਾ ਰੰਗ, ਬਾਕੀ ਥਣ ਮੁੱਠੀ ਮੁੱਠੀ ਆ। ਸੋ ਮਗਰ ਵੀ ਵੱਛੀ ਆ, ਚਲੋ ਇਹ ਵੀ ਕੰਮ ਵਾਧੇ ਵਾਲਾ, ਮਗਰ ਵੱਛੀ ਆ, ਕੋਈ ਭਰਾ ਚੰਗੇ ਸ਼ੌਂਕ ਨਾਲ ਤਿਆਰ ਕਰ ਲੂਗਾ।
ਬਾਕੀ ਦੋ ਭੂਰ ਛੱਟੇ ਕੋਈ ਵੀ ਕਿਸੇ ਡੰਗਰ ਦੇ ਅੰਦਰ ਘੱਟ ਵੱਧ ਥਣ ਹੋਵੇ ਆਪਣੇ ਪੈਸੇ ਲੈਣ ਇੱਥੇ ਬੰਨ ਗਏ।
ਠੀਕ ਹੈ। ਤੇ ਡਾਕਟਰ ਸਾਹਿਬ ਕਿੰਨੇ ਦੀ ਵੱਛੀ ਦੇਣੀ ਹੈ?
ਇਹ ਆਪਾਂ ਜਾਇਜ਼ ਹੀ ਮੁੱਲ ਕਰਨਾ, 67,000 ਦੀ ਦੇ ਦਾਂਗੇ।
67,000 ਦੀ।
ਹਾਂਜੀ ਹਾਂਜੀ।
ਠੀਕ ਹੈ ਭਰਾ। ਸੋ 67,000 ਦੀ ਦੋਸਤੋ ਇਹ ਵੱਛੀ ਮਿਲ ਜੂਗੀ।
ਤੇ ਆਹ ਨਗੀਨਾ ਪਿੱਛੇ ਮੁੰਦਰੀ।
ਹਾਂ ਨਹੀਂ, ਮਗਰ ਵੱਛੀ ਚੰਗੀ ਆ, ਕੁਆਲਿਟੀ ਆ ਮਗਰ, ਚਲੋ ਕੋਈ ਭਰਾ ਸਾਂਭੇ ਇਹਨੂੰ ਵੀ। ਤੇ ਨਾੜੂ ਤੇ ਬੱਚਾ, ਠੀਕ ਆ ਜੀ। ਅੱਗੇ ਨੈਕਸਟ ਆਪਾਂ ਤੁਹਾਨੂੰ ਜਿਹੜੀ ਅਗਲੀ ਵਾਰ ਦਿਖਾਉਣੀ ਆ, ਡੱਬੀ ਆ, ਰੰਗ ਪ੍ਰਿੰਟ ਤੁਸੀਂ ਚੈੱਕ ਕਰ ਲਓ।
ਹਾਂਜੀ ਹਾਂਜੀ। ਬਹੁਤ ਚੰਗੀ ਵੈੜ ਜੇ, 18 ਲੀਟਰ ਮੇਰਾ ਵੀਰ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ ਮੇਰੇ ਵੱਲੋਂ।
ਹਾਂ ਹਾਂ,
ਰਹਿਣ ਸਹਿਣ ਦਾ ਪ੍ਰਬੰਧ ਵੀ ਇੱਥੇ ਫੁੱਲ ਆ, ਚੋ ਕੇ ਲੈ ਜੇ ਉਹ ਵੱਖਰੀ ਗੱਲ, ਜਾਂ ਆਨਲਾਈਨ ਤਾਂ ਵੀ 18 ਲੀਟਰ ਦੀ ਗਰੰਟੀ।
ਇਹ ਕਿੱਦਣ ਦੀ ਸੂਈ ਹੈ ਡਾਕਟਰ?
ਇਹਨੂੰ ਹਫਤਾ ਹੋ ਗਿਆ ਜੇ, ਮਗਰ ਵੱਛਾ ਜੀ ਇਹਦੇ,
ਲਓ ਵੀ ਮਗਰ ਇਹਦੇ ਬੱਚਾ, ਇੱਕ ਹਫ਼ਤੇ ਦੀ ਸੂਈ ਆ।
ਨਾੜੂ ਨਾਲ ਹੀ ਹੈ ਬੱਚੇ ਦੇ।
ਇਸ ਵਕਤ ਕਿੰਨਾ? 15 ਕਿ 14 ਕੇ
18 ਭਾਜੀ, 18 ਲੀਟਰ ਚਵਾ ਕੇ ਭਾਵੇਂ ਮੇਰੇ ਵੱਲੋਂ ਇੱਥੇ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ ਤੇ ਭਾਵੇਂ ਚਾਰ ਟਾਈਮ ਚੋਲੇ।
ਕਿੰਨਾ, ਕਿੰਨੇ ਕਿਲੋ?
18 ਲੀਟਰ। ਇੱਧਰ ਵੇਖਿਓ ਨਾੜਾਂ, ਇਹਨੇ ਰਮਾ ਨਾ ਜ਼ਿਆਦਾ ਨਹੀਂ, ਹੁਣ ਮੌਸਮ ਬੜਾ ਵਧੀਆ ਆ ਗਿਆ, ਭਾਦਰਾ ਮਹੀਨਾ ਲੰਘ ਗਿਆ ਬਾਈ।
18 ਲੀਟਰ। ਹਾਂ, ਬਾਕੀ 18 ਲੀਟਰ ਡਾਕਟਰ ਦੁੱਧ ਬੜਾ ਹੁੰਦਾ ਜੀ, ਕੱਢੂਗੀ ਨਾ
ਮੈਂ ਕਿਹਾ ਸੰਧੂ ਸਾਹਿਬ ਚਵਾ ਕੇ ਦੇਣਾ, ਮੈਂ ਕਿਹਾ ਸੰਧੂ ਸਾਹਿਬ ਐਵੇਂ ਥੋੜਾ ਕਹਿਤਾ ਵਾ।
ਹੈ।
ਨਾੜਾਂ ਚੈੱਕ ਕਰਾਓ, ਉਹ ਚੀਜ਼ਾਂ ਜਿਹਨੇ ਦੁੱਧ ਕੱਢਣਾ ਨਾ ਮੇਰਾ ਵੀਰ ਦੋ ਟਾਈਮ ਚੋਵੇ, ਮੈਂ ਤਾਂ ਨਾ ਤਿੰਨ ਟਾਈਮ ਚੋਲੇ, ਬਿਆਨਾ ਕਰ ਲੇ, ਬਿਆਨਾ ਕਰ, ਵਹਿੜ ਵੀ ਵੱਡੀ ਆ ਨਾ, ਕੋਈ ਛੋਟੀ ਜਿਹੀ ਵਹਿੜ ਥੋੜੀ ਸੰਧੂ ਸਾਹਿਬ, ਜੇ ਏਡੀ ਵਹਿੜ ਨੇ ਦੁੱਧ ਦੀ ਕੱਢਣਾ, ਕੱਢਣਾ ਕਿੰਨੇ ਯਾਰ?
ਆਹ ਨਾੜਾ ਮੈਂ ਚੈੱਕ ਕਰਾ ਦੂੰਗਾ, ਬਾਕੀ ਦੁੱਧ ਤੂੰ ਮੇਰਾ ਵੀਰ ਚੈੱਕ ਕਰਾ ਦੀ। ਹਾਂ
ਇਹਨੂੰ 22-23 ਲੀਟਰ ਕੀ ਜਾਂਦਾ ਏਡੀ ਗਾਂ ਨੂੰ।
ਲਓ ਵੀ ਠੀਕ ਆ ਜੀ, ਆਹ ਦੇਖੋ ਜੀ, ਸ਼ੈਤਾਨੀ ਵਾਲੀ ਆ ਪੂਰੀ ਹੈ।
<laughs>
ਲਓ ਓਕੇ ਡਾਕਟਰ ਸਾਹਿਬ, ਇਹਦਾ ਬੱਚਾ ਵੀਰ ਕਿਹੜੇ ਪਾਸੇ ਆ?
ਹਾਂਜੀ, ਉਹ ਸਾਹਮਣੇ ਬੱਚਾ ਬੱਚਾ ਜੀ।
ਇੱਧਰ ਆ ਜਿਹੜਾ?
ਹਾਂਜੀ ਹਾਂਜੀ।
ਲਓ ਜੀ, ਇਹ ਮਗਰ ਬੱਚਾ ਇਹਦੇ ਮੇਲ। ਠੀਕ ਆ, ਤੇ ਡਾਕਟਰ ਕੀ ਮੁੱਲ ਕੀ ਡਿਮਾਂਡ ਕਰਦੇ ਪਏ ਇਸ ਵੈੜ ਦੀ?
ਸੰਧੂ ਸਾਹਿਬ, ਮੁੱਲ ਜਿੰਨਾ ਮਰਜ਼ੀ ਕਰ ਲਈਏ, ਇਹ ਆਪਾਂ 65,000 ਦੀ ਦੇ ਦਾਂਗੇ।
ਹਾਂ। 65,000 ਦੀ।
ਹਾਂਜੀ, ਤੇ ਬਾਕੀ ਕੰਨ ਵੇਖੋ ਜੀ, ਸਮੋਲ ਜਿਹਾ ਕੰਨ ਆ, ਛੋਟੀ ਜੀ ਬੁੱਥੀ ਆ।
ਲਓ ਜੀ, ਠੀਕ ਆ ਜੀ, ਸੋ 65,000 ਦੀ ਇਹ ਡਾਕਟਰਾਂ ਦਾ ਵੀ ਵੈੜ ਦੇ ਦਿਆਂਗੇ।
ਦੁੱਧ ਰਮਾਨ ਨਾਲ ਸੰਧੂ ਸਾਹਿਬ 20 ਲੀਟਰ ਤੋਂ ਪਲੱਸ ਹੋਈ ਨਾ, ਰਮਾਨ ਨਾਲ ਚੋਗੀ, 20 ਲੀਟਰ ਕਿਤੇ ਗਿਆ ਨਹੀਂ ਜੀ।
18 ਲੀਟਰ। ਠੀਕ ਆ, ਠੀਕ ਆ।
ਹਾਂਜੀ।
ਸੋ ਇੱਧਰ ਇੱਕ ਆਪਾਂ ਨੈਕਸਟ ਡਾਕਟਰ ਇੱਧਰ ਇੱਕ ਜਰਸੀ ਵੈੜ ਦਿਖਾ ਦਈਏ।
ਇਹ ਪਲੂਣ ਵੱਛੀ ਪਹਿਲਣ ਆ, ਬੜੀ ਨਖਰੇ ਵਾਲੀ ਆ, ਤੇ 16 ਲੀਟਰ ਬੋਲਾ ਜਾਂ ਦੁੱਧ ਮੰਨ ਲਿਓ, ਇਸ ਵਕਤ ਪਲੂਣ ਥੱਲੇ ਹੀ ਆ, ਨਾੜੂ ਨਾਲ ਹੀ ਆ ਬੱਚੇ ਦੇ।
ਹਾਂ ਹਾਂ, ਠੀਕ ਆ ਜੀ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ? ਲਓ ਜੀ, ਆਹ ਬੱਚਾ ਮਗਰ, ਬੱਚਾ ਹੀ ਇਹਦੇ ਮਗਰ ਵੀ, ਸੂਆ ਦੂਜਾ ਹਨਾ, ਪਹਿਲਾਂ ਨੇ।
ਹਾਂਜੀ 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 ਹਾਂਜੀ, ਮੇਲ ਕਾਫ। ਹਾਂਜੀ, ਨਾ ਪਹਿਲਣ ਪਹਿਲਣ ਪਲੂਣ ਦਾ। ਹਾਂਜੀ,
ਲਓ ਵੀ ਠੀਕ ਆ ਜੀ, ਪਹਿਲਾ ਸੂਆ ਇਸ ਵਕਤ।
ਪਲੂਣ ਬੱਚੀ ਇਹ ਮੈਲਾ ਨਹੀਂ ਮਾਰਿਆ, 16 ਲੀਟਰ ਮੇਰਾ ਵੀਰ ਦੋ ਟਾਈਮ ਚੋ ਕੇ ਲੈ ਜੇ, ਕੋਈ ਤਿੰਨ ਟਾਈਮ ਚੋਲੇ, ਆਪਾਂ ਨੂੰ ਕੋਈ ਨਹੀਂ ਆ।
ਹੂੰ ਹੂੰ ਲਓ ਜੀ, ਠੀਕ ਆ ਜੀ, ਕੋਈ ਭਰਾ ਠੀਕ ਆ ਜੀ ਬੌਲੇ ਦੇ ਵਿੱਚ ਮੰਨ ਲਏ ਕੋਈ ਬੱਚਾ ਦੂਗਾ।
ਵੱਡੀ ਵਹਿੜ ਆ, ਕਿਹੜੀ ਛੋਟੀ ਸੰਧੂ ਸਾਹਿਬ, ਹਾਈਟ ਕਿੱਡੀ ਜਰਸੀ ਦੇ ਵਿੱਚ,
ਹਾਂ ਲਓ ਵੀ, ਹਾਈਟ ਲੈਂਥ ਨੂੰ ਤੇ ਚੰਗੀ ਹੈ ਵੈੜ ਦੀ, ਜਿੱਦਾਂ ਕਿ ਨਾਰਮਲ ਆਪਾਂ ਚਲੋ ਪੰਜਾਬ ਵਾਲੀਆਂ ਜਰਸੀਆਂ ਆਮ ਦੇਖਦੇ ਆ, ਓਡਾ ਹੀ ਹਾਈਟ ਕਰਦਾ ਇਸ ਵੈੜ ਦਾ। ਤੇ ਪਹਿਲਾ ਸੂਆ ਇਹ ਵੈੜ ਸੂਈ ਆ, ਬੱਚੇ ਨੂੰ ਜਨਮ ਦਿੱਤਾ। 16 ਲੀਟਰ ਇਸ ਵਕਤ ਕੋਈ ਬੋਲਾ ਕੋਈ ਕੱਚਾ ਦੁੱਧ ਮੰਨ ਕੇ ਸੌਦਾ ਕਰ ਲਿਓ। ਨਾੜੂਆ ਨਾਲ ਆ ਬੱਚੇ ਦੇ, ਠੀਕ ਆ। ਸੋ ਬੱਚਾ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਚਾਰੇ ਥਣ ਕੋਈ ਫੋੜ ਛਾਂਗ ਨਹੀਂ ਗੀ, ਮੁੱਠੀ ਵਾਲੇ ਥਣ ਲੱਗਾ ਕਰਮ ਵਾਲੀ ਨੂੰ।
ਭਾਵੇਂ ਕੋਈ ਜੂੜ ਤੋਂ ਬਿਨਾਂ ਹੀ ਤਾਂ ਹੀ ਬੈਠੇ ਰਹੋ ਸੰਧੂ ਸਾਹਿਬ, ਇਹਨੂੰ ਉਹ ਚੱਕਰ ਨਹੀਂ ਹੈਗਾ,
ਹਾਂ,
ਇਸ ਤਰ੍ਹਾਂ ਹੀ ਬੈਠੇ ਰਹੋ, ਦੋਵਾਂ ਬੰਨੇ ਬਹਿ ਕੇ ਚੋਈ ਜਾਇਓ, ਕੋਈ ਇਹਨੂੰ ਜੋੜਨਾ ਨਹੀਂ ਆ, ਕੋਈ ਲੈਣਾ ਨਹੀਂ ਦੇਣਾ ਨਹੀਂ।
ਆਹ ਦੇਖੋ, ਠੀਕ ਆ, ਠੀਕ
ਦੇਖੋ ਚੁਆਈ ਕੋਈ ਭੂਰ ਛੱਟਾ ਨਹੀਂ ਜੇ,
ਆਹ ਕਰੋ ਚੈੱਕ, ਠੀਕ ਆ। ਸੋ ਕੋਈ ਵੰਗਾ ਰਸੀ ਪਾਉਣ ਦੀ ਲੋੜ ਨਹੀਂ, ਚਲੋ ਕਿਸੇ ਭਰਾ ਨੇ ਪਾਉਣਾ ਤੁਹਾਡੀ ਆਪਦੀ ਖੁਸ਼ੀ ਆ।
ਕੋਈ ਚੱਕਰ ਹੀ ਨਹੀਂ ਸੰਧੂ ਸਾਹਿਬ, ਭਾਵੇਂ ਪਲੂਣ ਨਾ ਮੱਛੀ, ਇਹਦੇ ਭਾਵੇਂ ਜਨਾਨੀ ਚੋਈ ਜਾ ਇੱਧਰੇ, ਆਹ ਚਵਾਈਆਂ ਨਹੀਂ ਮਿਲਦੀਆਂ।
ਹਾਂ ਬਸ ਬਸ। ਡਾਕਟਰ ਕੀ ਡਿਮਾਂਡ ਕੀ ਮੁੱਲ ਕਰਦੇ ਆ ਇਹਦੀ?
ਮੁੱਲ ਸੰਧੂ ਸਾਹਿਬ ਸੇਮ ਹੀ 65 65 ਦੀਆਂ ਜੋੜਾ ਹੀ ਦੇ ਦਾਂਗੇ।
65 ਦੀ।
ਹਾਂਜੀ
ਲਓ ਵੀ, ਇਹ ਵੀ 65,000 ਦੀ ਮਿਲ ਜੂਗੀ, ਠੀਕ ਆ ਜੀ। ਇਸ ਤੋਂ ਪਹਿਲਾਂ ਵੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਉਹ 65,000 ਦੀ ਆ, ਇਹ ਵੀ 65 ਦੀ ਮਿਲ ਜੂਗੀ, ਠੀਕ ਆ। ਸੋ ਬੱਚਾ ਇਹਦੇ ਮਗਰ ਬੱਚਾ ਮੇਲ ਕਾਫ ਆ, ਉਹ ਤੁਹਾਨੂੰ ਆਪਾਂ ਦਿਖਾ ਦਿਆਂਗੇ। ਤੇ ਇਹ ਡਾਕਟਰ ਆਪਣੇ ਕੋਲ ਵੈੜ ਜਿਹੜੀ ਜਰਸੀ ਵਿੱਚ ਅੱਗੇ ਖੜੀ ਆ,
ਹਾਂਜੀ ਹਾਂਜੀ, ਜਰਸੀ ਵੈੜ ਜਿਹਦੇ 12 ਲੀਟਰ ਦੁੱਧ ਜੇ।
12 ਲੀਟਰ ਦੁੱਧ, ਕਿੰਨੇ ਦਿਨਾਂ ਦੀ ਸੂਈ ਆ?
ਹਾਂਜੀ ਹਾਂਜੀ, ਹਫਤਾ 10 ਦਿਨ ਹੋ ਗਿਆ ਜੀ, ਹਫਤਾ 10 ਦਿਨ ਹੋ ਗਿਆ ਨੂੰ।
ਹੈ ਹਫਤਾ 10 ਦਿਨ। ਲਓ ਵੀ, ਹਫਤਾ 10 ਕੁ ਦਿਨ ਦਾ ਸਮਾਂ ਹੋ ਗਿਆ ਇਸ ਵੈੜ ਨੂੰ ਸੂਈ ਨੂੰ। ਬੱਚਾ ਇਹਦੇ ਮਗਰ ਕੀ ਹੈ ਡਾਕਟਰ?
ਮੇਲ ਕਾਫੀ ਹੈ ਜੀ।
ਲਓ ਜੀ, ਬੱਚਾ ਇਹਦੇ ਮਗਰ ਆ, ਠੀਕ ਆ ਜੀ। ਸੂਆ ਜਾਂ ਵੀ ਦੂਜਾ ਕਹੂਗੀ ਇਹ?
ਹਾਂਜੀ, ਪਹਿਲਣ ਮੰਨ ਲੈ ਕੋਈ ਦੂਜਾ ਮੰਨ ਲਿਆ, ਆਪਾਂ ਆਪਣੀ ਸਮਝਿਆ ਜੀ।
ਠੀਕ ਆ ਜੀ। ਇਸ ਵਕਤ ਹੈ 12 ਲੀਟਰ ਹੀ ਆ।
12 ਲੀਟਰ ਮੇਰਾ ਵੀਰ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ।
ਲਓ ਜੀ, 12 ਲੀਟਰ ਦੁੱਧ ਇਸ ਵੈੜ ਦੇ ਥੱਲੇ ਆ, ਜਰਸੀ ਨਸਲ ਬਰੀਡ ਦੇ ਵਿੱਚ ਆ। ਬਾਕੀ ਜਰਸੀ ਵਿੱਚ ਕੋਈ ਕ੍ਰੋਸ ਮਾਰ ਲਏ ਕਿਉਂਕਿ ਰੰਗ ਥੋੜਾ ਜਿਹਾ ਵਾਈਟ ਆ।
ਇਹ ਜਿੰਨੀਆਂ ਹੀ ਗਾਵਾਂ ਨਾ ਸੰਧੂ ਸਾਹਿਬ, ਇਸ ਤਰ੍ਹਾਂ ਹੀ ਭਾਵੇਂ ਰੱਸੇ ਉੱਤੇ ਸੁੱਟ ਕੇ ਚੋਈ ਜਾਵੇ ਮੇਰਾ ਵੀਰ ਕੋਈ, ਵੀ ਇੰਨੀਆਂ ਠੰਡੀਆਂ ਵਾ, ਸੀਲ ਲੱਗ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ।
ਲਓ ਜੀ, ਕਰੋ ਚੈੱਕ, ਠੀਕ ਆ ਜੀ। ਬਾਕੀ ਲੇਵੇ ਲੂਵੇ ਸਾਫ ਆ, ਕੋਈ ਵੀ ਕਿਸੇ ਰਕਮ ਦਾ ਕੋਈ ਬਾਈ ਚਾਹੇ ਕੋਈ ਨੱਕਾ ਨਹੀਂ ਪਸ਼ੂ ਭੰਨਦਾ ਹੈਗਾ, ਕੋਈ ਸਾਈਡ ਨਹੀਂ ਰੱਖਦਾ ਹੈਗਾ। ਤੇ ਥਣਾਂ ਦੀ ਵਾਧ ਘਾਟ ਆ, ਉਹ ਮੇਰਾ ਭਰਾ ਜਿੱਦਾਂ ਮਰਜ਼ੀ ਕਰੀ ਚੱਲਿਓ।
ਮੇਰਾ ਵੀਰ ਨਾ ਆਪਣੇ ਆਨਲਾਈਨ ਵੀ ਕੋਈ ਲੈਂਦਾ ਵਾ, ਦੋ ਟਾਈਮ ਦੀ ਗਰੰਟੀ, ਕੋਈ ਭੂਰ ਛੱਟਾ ਇਧਰ ਦੇਖੋ।
ਹਾਂ। ਹਾਂ।
ਆਪਾਂ ਤਸੱਲੀ ਕਰਕੇ ਲਿਆਂਦੀ, ਤਸੱਲੀ ਕਰਕੇ ਹੀ ਦੇਣੀ ਆ। ਪਹਿਲੋਂ ਤਾਂ ਸੰਧੂ ਸਾਹਿਬ ਆਪਾਂ ਲਾਏ ਆ, ਫਿਰ ਕਿਸੇ ਨੇ ਲਾਉਣੇ ਆ।
ਹਾਂ, ਕਰੋ ਚੈੱਕ, ਠੀਕ ਆ ਜੀ।
ਇਹਦੇ ਨਾ ਇੱਕ ਟਿਊਮਾਂ ਹੀ ਆ, ਕੁਆਲਟੀਆਂ ਜਿਸ ਤਰ੍ਹਾਂ ਪਲੂਣ, ਬਾਕੀ ਨਵੀਆਂ ਵੱਛੀਆਂ ਸੰਧੂ ਸਾਹਿਬ, ਸਭ ਤੋਂ ਵੱਡੀ ਗੱਲ ਆ।
ਬਿਲਕੁਲ।
ਤੇ ਮੇਰਾ ਵੀਰ ਜੇ ਥਣ ਘੱਟ ਵੱਧ ਹੋਊਗਾ ਤਾਂ ਵੀ ਆਪਾਂ ਬੈਠੇ ਜੇ, ਦੋ ਟਾਈਮ ਦੀ ਗਰੰਟੀ ਆਪਣੀ।
ਹਾਂ। ਬਿਲਕੁਲ।
ਕਿਸੇ ਨੇ ਆਨਲਾਈਨ ਮੰਗਵਾ ਲਈ ਆ, ਚਲੋ ਤਾਜੀ ਸੂਈ ਆ, ਬੋਲਾ 8 ਲੀਟਰ ਗਿਣ ਲਿਓ, 10 ਲੀਟਰ ਗਿਣ ਲਿਓ, ਆਪੋ ਆਪਣੀ ਸਮਝ ਆ, ਵੈੜ ਇਹ ਵੀ ਸੋਹਣੀ ਸੁਨੱਖੀ ਆ।
ਹਾਂ। ਠੀਕ ਆ।
ਦੁੱਧ ਆਪਣੇ ਹੱਥ ਵਾਸਤੇ ਜਿੰਨੀ ਸੇਵਾ ਕਰਾਂਗੇ ਓਨਾ ਹੀ ਚਵਾਂਗੇ।
ਬਿਲਕੁਲ। ਓਕੇ ਡਾਕਟਰ, ਜਿਹੜੀ ਐਂਡ ਤੇ ਵਿਖਾਈ ਆ ਉਹਦਾ ਮੁੱਲ ਕੀ ਕੀਤਾ?
ਮੁੱਲ ਆਪਾਂ ਉਹ ਦੇ ਦਾਂਗੇ 50,000 ਦੀ ਸਰ।
50,000 ਦੀ।
ਹਾਂਜੀ ਹਾਂਜੀ।
ਲਓ ਵੀ ਜਿਹੜੀ 12 ਕਿਲੋ ਦੋਸਤੋ ਦੁੱਧ ਤੇ ਚੱਲਣ ਡਈ, ਹਫਤੇ 10 ਦਿਨਾਂ ਦੀ ਸੂਈ, ਐਂਡ ਤੇ ਤੁਹਾਨੂੰ ਵੈੜ ਦਿਖਾਤੀ ਜਰਸੀ, ਤੇ ਉਹ ਤੁਹਾਨੂੰ ਮਿਲ ਜੂਗੀ 50,000 ਦੀ। ਬਾਕੀ ਕੋਈ ਵੀ ਭਰਾ ਸੌਦਾ ਕਰੇ, ਗੱਲਬਾਤ ਕਰਿਓ ਇੱਕ ਵਾਰੀ, ਜਿੱਥੇ ਕਿ ਤੈਅ ਬਹਿੰਦੀ ਕਿਸੇ ਦੀ ਬਿਠਾ ਲਿਓ ਵਿੱਚੋਂ ਮਾਨਤਾਨ।
ਬਾਕੀ ਸੰਧੂ ਸਾਹਿਬ, ਸਭ ਤੋਂ ਵੱਡੀ ਗੱਲ ਭਲਾ ਕੀ ਆ, ਸੂਈਆਂ ਸਵਾਈਆਂ, ਕੋਈ ਜੇਰ ਦੀ ਟੈਨਸ਼ਨ ਨਹੀਂ ਹੈਗੀ, ਕੋਈ ਥਣ ਘੱਟ ਵੱਧ ਦੀ ਟੈਨਸ਼ਨ ਨਹੀਂ ਆ, ਤੇ ਜਾ ਕੇ ਦੁੱਧ ਹੀ ਚੋਣਾ ਵਾ, ਸਭ ਤੋਂ ਜਿਹੜਾ ਪਲੱਸ ਪੁਆਇੰਟ ਆ।
ਹਾਂ। ਆ ਆ ਬਿਲਕੁਲ। ਬਸ।
ਤੇ ਬਾਕੀ ਮੇਰਾ ਵੀਰ ਕਿਸੇ ਨੇ ਆਨਲਾਈਨ ਵੀ ਲੈਣੀ ਨਾ, ਆਪਾਂ ਤੁਹਾਡੇ ਵੀਡੀਓ ਰਾਹੀਂ ਆਉਂਦੇ ਆ, ਤਾਂ ਵੀ ਆਪਣੀ ਭੂਰ ਛੱਟੇ ਦੀ, ਦੋ ਟਾਈਮ ਥਣ ਘੱਟ ਵੱਧ ਦੀ, ਜਿਹੜਾ ਦੁੱਧ ਕਿਹਾ ਉਹਦੀ ਗਰੰਟੀ ਆ।
ਠੀਕ ਆ। ਹਾਂ। ਬਿਲਕੁਲ।
ਹਾਂਜੀ।
ਸੋ ਇਹ ਗੱਲਾਂ ਬਾਤਾਂ ਨੇ ਦੋਸਤੋ ਤੇ ਇਹ ਡਿਟੇਲਾਂ ਸੀ ਅੱਜ ਇਹਨਾਂ ਪਸ਼ੂਆਂ ਦੀਆਂ। ਬਾਕੀ ਨੰਬਰ ਡਾਕਟਰ ਸਾਹਿਬ ਆਪਣੇ ਕਰ ਦਿਓ ਸਾਂਝੇ।
ਨੰਬਰ ਆਪਣਾ 8439933549। ਤੇ ਮੇਰਾ ਵੀਰ ਇੱਥੇ ਆਓ, ਆਪਣੀ ਵਿਜ਼ਿਟ ਕਰੋ।
ਠੀਕ ਹੈ ਵੀਰੇ।
ਮਾਲ ਡੰਗਰ ਇਸ ਤਰ੍ਹਾਂ ਹੀ ਆਉਂਦੇ ਰਹਿਣੇ। ਹੁਣ ਆਪਾਂ 10-10 ਗਾਵਾਂ ਸਟਾਰਟਿੰਗ ਆ, ਮਹਾਰਾਜ ਦੀ ਕਿਰਪਾ ਨਾਲ ਮੌਸਮ ਵਧੀਆ ਆ ਗਿਆ, ਚੰਗੀਆਂ ਗਾਵਾਂ ਵੀ ਲਿਆਵਾਂਗੇ।
ਬਿਲਕੁਲ।
ਸਾਰੇ ਮੇਰੇ ਵੀਰ ਡਿਮਾਂਡ ਕਰਦੇ ਵੱਡੀਆਂ ਵੱਛੀਆਂ ਲਓ, ਆਪਾਂ ਲਿਆਵਾਂਗੇ ਹੁਣ। ਕੋਈ ਨਹੀਂ, ਸਮਾਂ ਆ ਗਿਆ, ਮੌਸਮ ਵਧੀਆ ਹੋਣਾ।
ਬਿਲਕੁਲ ਜੀ।
ਹਾਂਜੀ ਹਾਂਜੀ।
ਸੋ ਬਾਕੀ ਦੋਸਤੋ ਮਾਲ ਤਕਰੀਬਨ ਜਿਵੇਂ ਸਿਆਲ ਅੱਗੇ ਸਟਾਰਟ ਹੋ ਜਾਂਦਾ ਉਦੋਂ ਬਿਲਕੁਲ ਵੱਡੀਆਂ ਵਹਿੜਾਂ ਹੀ ਆਉਂਦੀਆਂ ਨੇ, ਫਾਰਮ ਵਾਲੀਆਂ ਵਹਿੜਾਂ ਮਿਲਦੀਆਂ ਤੁਹਾਨੂੰ।
ਬਾਕੀ ਆ ਵੀ ਜਿਹੜੇ ਹਿਸਾਬ ਨਾਲ ਮੌਸਮ ਹੈ ਨਾ ਸੰਧੂ ਸਾਹਿਬ, ਬਹੁਤ ਚੰਗੀਆਂ ਮਾਂ ਨਾ ਦੁੱਧ ਜਿਹੜੀਆਂ ਵਹਿੜਾਂ ਕੋਈ 18, ਕੋਈ 20 ਲੀਟਰ, ਕੋਈ 22 ਤੇ 24 24 ਲੀਟਰ ਚਵਾਉਣ ਵਾਲੀਆਂ, ਟੈਨਸ਼ਨ ਵਾਲੀ ਗੱਲ ਨਹੀਂ ਕੋਈ ਹੈਗੀ।
ਹਾਂ, ਸਹੀ ਹੈ ਜੀ। ਠੀਕ ਆ।
ਤੇ ਤੁਹਾਡੇ ਸਾਹਮਣੇ ਆਪਾਂ ਸਾਰਿਆਂ ਦੀ ਧਾਰਾਂ ਮਾਰ ਕੇ ਵਿਖਾਈਆਂ, ਕੋਈ ਭੂਰ ਛੱਟਾ ਨਹੀਂ ਆ।
ਬਿਲਕੁਲ।
ਉਹ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਆਪਣੀ ਗਰੰਟੀ ਆ ਜੀ।
ਠੀਕ ਆ ਜੀ। ਸੋ ਜਿੰਨੇ ਪਸ਼ੂ ਵੀ ਆਪਾਂ ਦਿਖਾਏ ਹੱਥ ਹੁੱਥ ਫੇਰ ਕੇ ਦਿਖਾਇਆ, ਕੋਈ ਛਟਾਕਲ ਜੇ ਨਹੀਂ ਗੇ।
ਤੇ ਬਾਕੀ ਇਹ ਚੀਜ਼ ਨੋਟ ਕੀਤੀ ਸੰਧੂ ਸਾਹਿਬ, ਸਾਰੀਆਂ ਲਵੀਆਂ ਵੱਛੀਆਂ ਵਾ, ਨਵੀਆਂ ਵਹਿੜਾਂ ਵਾ, ਇਹ ਨਹੀਂ ਕੋਈ ਵੀ ਪੁਰਾਣੀ ਆ, ਤੀਜਾ ਚੌਥਾ ਸੂਆ ਵੱਛੀਆਂ ਨੇ।
ਆ
ਵਹਿੜਾਂ ਐ ਸੋਹਣੀਆਂ ਸੁਨੱਖੀਆਂ, ਘਰੇ ਬੱਝੀਆਂ ਵੀ ਸੋਹਣੀਆਂ ਲੱਗਣਗੀਆਂ ਤੁਹਾਡੇ ਵਾਂਗੂ।
ਤੁਹਾਡੇ ਵਾਂਗੂ ਵੀ। ਲਓ ਵੀ ਡਾਕਟਰ, ਓਕੇ ਭਰਾ, ਧੰਨਵਾਦ। ਸੋ ਦੋਸਤੋ ਇਹ ਅੱਜ ਮਾਲ ਆਪਾਂ ਤੁਹਾਨੂੰ ਦਿਖਾਉਣਾ ਸੀਗਾ, ਪੰਜ ਵਹਿੜਾਂ ਦਿਖਾਤੀਆਂ ਨੇ, ਮਾਲ ਆਉਂਦਾ ਰਹਿੰਦਾ ਰੂਟੀਨ ਦੇ ਵਿੱਚ ਹੀ। ਸੋ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ, ਥੋੜਾ ਜਿਹਾ ਵਕਫਾ ਪੈ ਗਿਆ ਸੀ ਮਹੀਨੇ ਖੰਡ ਦਾ, ਉਹ ਤਕਰੀਬਨ ਕਾਰਨ ਰੀਜਨ ਸਾਰੇ ਭਰਾਵਾਂ ਨੂੰ ਪਤਾ ਹੀ ਆ, ਠੀਕ ਹੈ ਜੀ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।